ਲਓ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਈ ਵਾਰ ਆਪਣੀ ਤਾਜੀ ਮੱਝ ਜਦੋਂ ਸੂੰਦੀ ਹੈ ਨਾ, ਉਦੋਂ ਬੱਚਾ ਕਈ ਵਾਰੀ ਅੰਦਰੋਂ ਡਾਊਨ ਹੁੰਦਾ ਜਾਂ ਦੁੱਧ ਨਹੀਂ ਚੁੰਘਦਾ ਜਾਂ ਥਣ ਨਹੀਂ ਫੜਦਾ, ਤਾਂ ਉਹਨੂੰ ਤੁਸੀਂ ਤਿੰਨ ਚਾਰ ਚੀਜ਼ਾਂ ਦਾ ਖਿਆਲ ਰੱਖਣਾ ਜੇ ਨਹੀਂ ਦੁੱਧ ਚੁੰਘਦਾ। ਇੱਕ ਤਾਂ ਉਹਨੂੰ ਟੈਰਾਮਾਈਸਿਨ ਦੀ ਗੋਲੀ ਆਉਂਦੀ ਹੈ, ਟੈਰਾਮਾਈਸਿਨ ਦੀ ਗੋਲੀ ਆਉਂਦੀ ਹੈ, ਉਹ ਗੋਲੀ ਤੀਜੇ ਚੌਥੇ ਦਿਨ ਜ਼ਰੂਰ ਦੇ ਦਿਓ, ਤੀਜੇ ਕੁ ਦਿਨ। ਇੱਕ ਆ ਬਾਇਟਰਮ ਦੀ ਗੋਲੀ ਆਉਂਦੀ ਹੈ, ਜਿਹੜੀ ਬੱਚੇ ਨੂੰ ਮੋਕ ਲੱਗ ਜਾਂਦੀ ਹੈ, ਕਿਉਂਕਿ ਬੱਚੇ ਨੂੰ ਮੋਕ ਜ਼ਰੂਰ ਲੱਗਦੀ ਹੈ ਬੋਲੇ ਦੁੱਧ ਕਰਕੇ, ਜਿਹਦੇ ਕਾਰਨ ਬੱਚੇ ਮਰਦੇ ਨੇ। ਤੇ ਨੰਬਰ ਤੀਜਾ, ਬੱਚੇ ਦੇ ਅੰਦਰ ਜਾਨ ਪੈਣੀ ਚਾਹੀਦੀ ਹੈ। ਤੇ ਆਪਾਂ ਨਾ ਦੇਸੀ ਘਿਓ ਤੱਤਾ ਕਰਕੇ ਉਹਦੇ ਵਿੱਚ ਮੱਝ ਦਾ ਤਾਜ਼ਾ ਦੁੱਧ ਪਾ ਕੇ ਆ ਦੋ ਤਿੰਨ ਸਰਿੰਜਾਂ ਪਾ ਦਿਓ। ਮੰਨ ਲਓ ਵੀ ਪੱਚੀ ਤੋਂ ਤੀਹ ਐਮ ਐਲ ਦੇਸੀ ਘਿਓ ਪਾ ਲਓ ਤੇ ਪੱਚੀ ਤੋਂ ਤੀਹ ਐਮ ਐਲ ਦੁੱਧ ਪਾ ਲਓ। ਉਹਨੂੰ ਤੁਸੀਂ ਵਿੱਚ ਦੁੱਧ ਦੇ ਰਲਾ ਲਓ ਚੰਗੀ ਤਰ੍ਹਾਂ ਘਿਓ ਨੂੰ ਐਵੇਂ, ਤੇ ਦੋ ਤਿੰਨ ਸਰਿੰਜਾਂ ਭਰ ਕੇ ਬੱਚੇ ਨੂੰ ਪਿਆਓ, ਜਿਹੜੀ ਕਿ ਉਹਨੂੰ ਐਨਰਜੀ ਮਿਲੇ। ਦੇਸੀ ਘਿਓ ਇੱਕ ਐਨੀ ਤਕੜੀ ਚੀਜ਼ ਹੈ, ਬੱਚੇ 'ਚ ਜਾਨ ਪਾਉਂਦੀ ਹੈ। ਆਪਾਂ ਇਹ ਚੀਜ਼ਾਂ ਖਤਮ ਕਰਤੀਆਂ, ਦੇਸੀ ਘਿਓ ਆਪਣੇ ਜਵਾਕ ਵੀ ਖਾਣੋਂ ਹਟ ਗਏ, ਆਪਾਂ ਆਪ ਵੀ ਖਾਣੋਂ ਹਟ ਗਏ। ਇਹ ਚੀਜ਼ਾਂ ਤੋਂ ਤੁਸੀਂ ਬਹੁਤ ਬੇਮੁਖ ਹੋ ਗਏ। ਇਹ ਚੀਜ਼ਾਂ ਆਪਣੇ ਸਦੋਂ ਕੰਮ ਆਉਣੀਆਂ ਨੇ, ਦੇਸੀ ਘਿਓ, ਪੁਰਾਣੀਆਂ ਖੁਰਾਕਾਂ। ਆਉਣ ਵਾਲੇ ਟਾਈਮ 'ਚ ਆਉਣ ਵਾਲੇ ਟਾਈਮ 'ਚ ਬਾਬੇ ਗੁਰਬਾਣੀ 'ਚ ਜਿਹੜੀ ਕਈ ਬਾਬੇ ਕਥਾਵਾਚਕ ਬਾਣੀ ਸੁਣਾਉਂਦੇ ਨੇ ਨਾ, ਉਹ ਦੱਸਦੇ ਨੇ, ਕਹਿੰਦੇ ਇੰਨਾ ਕੁ ਭਿਆਨਕ ਸਮਾਂ ਆਉਣਾ, ਇੰਨਾ ਕੁ ਭਿਆਨਕ ਸਮਾਂ ਆਉਣਾ ਵੀ ਨਾ ਤਾਂ ਤੁਹਾਨੂੰ ਬਿਮਾਰੀ ਤੋਂ ਨਿਜਾਤ ਮਿਲਣੀ, ਇੰਨੀ ਬਿਮਾਰੀ ਆਣੀ ਹੈ, ਕਹਿਰ ਬਿਮਾਰੀ, ਵੀ ਤੁਹਾਨੂੰ ਸਮਝ ਨਹੀਂ ਆਣੀ ਵੀ ਬਿਮਾਰੀ ਚੜ੍ਹੀ ਕਾਹਦੀ ਹੈ, ਉਤਰੀ ਕਾਹਦੀ ਹੈ। ਨੰਬਰ ਦੂਜਾ, ਤੁਹਾਡੇ ਕਹਿੰਦੇ ਪਸ਼ੂਆਂ 'ਚ ਬਹੁਤ ਬਿਮਾਰੀ ਆਣੀ ਹੈ, ਪਸ਼ੂ ਬਹੁਤ ਜਾਣੇ ਨੇ। ਮੈਂ ਅੱਜ ਇਹ ਸੁਣ ਰਿਹਾ ਸੀ ਇੱਕ ਬਾਬੇ ਦੀ ਕਥਾ, ਉਹ ਬਾਬਾ ਦੱਸ ਰਿਹਾ ਸੀ, ਕਹਿੰਦਾ ਵੀ ਜੇ ਸਮਾਂ ਸਾਂਭਿਆ ਜਾਂਦਾ, ਮੈਨੂੰ ਫੜਾ ਦੇ ਪੁੱਤ, ਪੈ ਜਾ ਚੱਲ ਤੂੰ, ਮੈਂ ਰੋਟੀ ਲਿਆਣਾ। ਕਹਿੰਦਾ ਵੀ ਜੇ ਤੁਹਾਡੇ ਤੋਂ ਸਮਾਂ ਸਾਂਭਿਆ ਜਾਂਦਾ ਤਾਂ ਸਾਂਭ ਲਓ, ਨਹੀਂ ਆਉਣ ਵਾਲਾ ਸਮਾਂ ਇੰਨਾ ਕੁ ਮਾੜਾ ਆ ਰਿਹਾ ਹੈ, ਨਾ ਤਾਂ ਕਹਿੰਦਾ ਤੁਹਾਡੇ ਪਸ਼ੂ ਬਿਮਾਰੀਆਂ ਤੋਂ ਬਚਣ, ਨਾ ਕਹਿੰਦਾ ਤੁਸੀਂ ਆਪ ਬਚੋ। ਇਸ ਕਰਕੇ ਤੁਹਾਨੂੰ ਦੁੱਧ ਘਿਓ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਅਤੇ ਦੇਸੀ ਖੁਰਾਕਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਆਪਦੇ ਘਰੇ ਦੁੱਧ ਹਰ ਇੱਕ ਬੰਦੇ ਦੇ ਹੋਣਾ ਚਾਹੀਦਾ, ਪਸ਼ੂ ਇੱਕ ਨੱਦਾ ਹਰੇਕ ਬੰਦੇ ਦਾ ਰੱਖਿਆ ਹੋਣਾ ਚਾਹੀਦਾ, ਕਿਉਂਕਿ ਤੁਹਾਨੂੰ ਮਾਰ ਤਾਂ ਮੁੱਲ ਦੇ ਦੁੱਧ, ਮੁੱਲ ਦੇ ਖਾਣੇ, ਮੁੱਲ ਦੇ ਪੀਣੇ, ਸੈਂਡਵਿਚਾਂ, ਆਹ ਆਮ ਚੀਜ਼ਾਂ ਨੇ। ਮੇਰੀ ਇੰਨੀ ਸੁਰਤ ਹੋ ਗਈ, ਮੈਂ ਅੱਜ ਤੱਕ ਬਾਜ਼ਾਰ 'ਚੋਂ ਦਸ ਰੁਪਈਏ ਦੀ ਚੀਜ਼ ਲੈ ਕੇ ਨਹੀਂ ਖਾਈ। ਆਪਾਂ ਸਿਰਫ ਦੇਸੀ ਘਿਓ, ਮੱਖਣੀ, ਦੁੱਧ, ਲੱਸੀ, ਦਹੀਂ, ਪਨੀਰ, ਖੋਆ ਆਪਦੇ ਘਰੇ ਬਣਾ ਕੇ ਜਿੰਨੀਆਂ ਵੀ ਆਈਟਮਾਂ ਖਾਂਦੇ ਹਾਂ, ਆਪਦੇ ਘਰੇ ਖਾਂਦੇ ਹਾਂ। ਬੇਸ਼ੱਕ ਚਮਚਾ ਚਮਚਾ ਲਾ ਵੀ ਲੈਂਦੇ ਹਾਂ, ਪਰ ਖੁਰਾਕ ਇਹੋ ਜਿਹੀ ਹੁੰਦੀ ਆ ਆਪਣੀ, ਬੰਬ ਬੁਲਾ ਦਿੰਦੇ ਹਾਂ ਖੁਰਾਕ ਖਾ ਕੇ। ਕੋਈ ਚੀਜ਼ ਕੰਮ ਹੋਵੇ, ਕੰਮ ਕੁੰਮ 'ਚ ਕੋਈ ਕੰਮ ਹੋਵੇ, ਬਿੰਡੇ ਬੁਲਾ ਦਿੰਦੇ ਹਾਂ। ਅਤੇ ਅਸੀਂ ਵੀ ਕੋਈ ਢਿੱਡੋਂ ਸਿੱਖ ਕੇ ਕੋਈ ਵੀ ਕਿੱਤਾ ਬੰਦਾ ਆਉਂਦਾ ਨਹੀਂ ਹੁੰਦਾ। ਕੰਮ ਹਰੇਕ ਬੰਦਾ ਜਦੋਂ ਕੋਈ ਕਰਦਾ ਉਦੋਂ ਹੀ ਸਿੱਖਦਾ।
ਗਾਜਰ ਪਾਕ ਕਹਿ ਰਿਹਾ ਉਹ, ਇੱਕ ਗਾਜਰ ਪਾਕ ਵੀ ਬਣਾਉਂਦਾ, ਇਹੀ ਬਣਾਉਂਦਾ। ਹੁਣ ਆਪ ਸੈੱਟ ਹੋ ਰਿਹਾ ਜਮਾਂ। ਤੇ ਇਹਦੇ ਕਰਕੇ ਆਪਾਂ ਨੂੰ ਖੁਰਾਕਾਂ ਭਰਾਵੋ ਬਹੁਤ ਜ਼ਰੂਰੀ ਨੇ। ਤੇ ਆਪਾਂ ਨਾ ਘਰੇ ਇੱਕ ਨੱਦੀ ਮੈਂਸ ਜ਼ਰੂਰ ਰੱਖੋ ਮੇਰੇ ਭਾਈਓ। ਆਉਣ ਵਾਲਾ ਸਮਾਂ ਬਹੁਤ ਭਿਆਨਕ ਸਮਾਂ ਆ ਰਿਹਾ, ਮਾੜਾ ਸਮਾਂ ਆ ਰਿਹਾ।
ਵੀਡੀਓ ਆ ਵੀਡੀਓ ਆ ਗਈ, ਵੀਡੀਓ ਆ ਗਈ, ਆ ਗਈ ਵੀਡੀਓ ਆ ਗਈ।
ਤੇ ਆਹ ਬੰਦੇ ਨੂੰ ਦੇਖ ਲਓ ਹੁਣ ਤੁਸੀਂ, ਜਮੀ ਸੈੱਟ ਆ। ਦੇਖ, ਵੀਡੀਓ ਆ ਗਈ। ਤੜਕੇ ਪੁੱਤ ਤਿੰਨ ਵਜੇ ਮੈਸਾਂ ਚੋਦੀ, ਚੰਗਾ?
ਸਤਿ ਸ੍ਰੀ ਅਕਾਲ ਜੀ, ਮੈਂ ਤਾਂ ਤੜਕਾ ਲਾ ਦੂੰਗਾ,
ਹਾਂ, ਤਿੰਨ ਵਜੇ ਮੈਸਾਂ, ਬਸ ਠੀਕ ਹੈ।
ਮੈਂ ਲਾ ਦੂੰਗਾ ਤੜਕਾ।
ਚਾਹੇ ਤਿੰਨ ਵਜੇ ਚੋਦੀ, ਚਾਹੇ ਚਾਰ ਵਜੇ।
ਹਾਂਜੀ, ਮੈਂ ਰੋ ਮੈਂ ਰੋਟੀ ਦੇ ਇੱਕ ਦੋ
ਬਸ ਰੋਟੀ ਤੈਨੂੰ ਮੈਂ ਪਹੁੰਚਾ ਕੇ ਜਾਣਾ। ਤੇ ਮੈਂ ਮੱਝਾਂ ਆਪਣੀਆਂ ਹੁਣ ਖੜੀਆਂ ਨੇ ਐਨ, ਤੇ ਇਧਰੋਂ ਆ ਬੈਠੀਆਂ ਨੇ।
ਮੱਝਾਂ ਜਾਂ ਖੰਡ ਜਿਹਾ ਖੜੇ ਨੇ।
ਸਾਰਾ ਮਾਲ ਅੱਜ ਐ ਅੱਜ ਬੰਦ ਤੀ ਪੰਜਾਬ ਨਾ, ਪੰਜਾਬ ਪੰਜਾਬ ਬੰਦ ਕਰਕੇ ਆਪਾਂ ਵੀ ਡੱਲੇਵਾਲ ਸਾਹਿਬ ਦੀ ਮੰਨ ਲਓ ਵੀ ਇੱਜ਼ਤ ਕਰਦੇ ਹਾਂ, ਤਾਂ ਹੀ ਆਪਾਂ ਅੱਜ ਕੰਮ ਨਹੀਂ ਚਲਾਇਆ, ਤੇ ਨਹੀਂ ਆਪਾਂ ਕੱਲ੍ਹ ਨੂੰ ਸਾਰੀਆਂ ਮੱਝਾਂ ਵੇਚ ਦਾਂਗੇ। ਆ ਸਤਾਰਾਂ ਅਠਾਰਾਂ ਕਿਲੋ ਵਾਲੀ ਮੈਂਹ ਹੈ, ਥੋੜ੍ਹਾ ਜਿਹਾ ਬੱਚਾ ਡਾਊਨ ਆ, ਠੀਕ ਕਰ ਦਾਂਗੇ ਆਪਾਂ, ਕੋਈ ਚੱਕਰ ਨਹੀਂ। ਤੇ ਬੰਦੇ ਨੂੰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਇਸ ਕੰਮਾਂ 'ਚ। ਹੁਣ ਮੇਰੇ ਕੋਲੇ ਅੱਜ ਬੰਦੇ ਮੱਝ ਲੈਣ ਆਏ ਤੇ ਕਹਿੰਦੇ ਬਾਈ ਆਹ ਮੱਝ ਦੇ ਦੇ। ਬੰਦੇ ਦੇ ਜਮਾਂ ਪਹਿਲੀ ਵਾਰ ਮੱਝ ਰੱਖਣ ਵਾਲੇ। ਮੈਂ ਕਿਹਾ ਇਹਦਾ ਬੱਚਾ ਡਾਊਨ ਹੈ ਬਾਈ, ਤੁਸੀਂ ਜਾਂਦੀ ਬੱਚਾ ਮਾਰ ਲਓਗੇ, ਤੁਹਾਡੇ ਕੋਲੇ ਮੱਝ ਕਿਸੇ ਕੰਮ ਦੀ ਵੀ ਨਹੀਂ ਰਹਿਣੀ। ਮੇਰੀ ਤਾਂ ਵਿਕਦੀ ਹੈ, ਕੋਈ ਚੱਕਰ ਨਹੀਂ, ਮੈਨੂੰ ਪੰਜ ਚਾਰ ਹਜ਼ਾਰ ਬਣਦਾ, ਕੋਈ ਗੱਲ ਨਹੀਂ, ਪਰ ਮੈਂ ਕਿਹਾ ਮੈਂ ਮੱਝ ਜੇ ਨਾ ਵੀ ਵਿਕੂ ਤਾਂ ਵੀ ਦੁੱਧ 'ਤੇ ਲਾ ਲੂੰਗਾ, ਵੀ ਤੁਸੀਂ ਇਸ ਮੱਝ ਦਾ ਕੁਛ ਵੀ ਨਹੀਂ ਕਰ ਸਕਦੇ। ਇਸ ਕਰਕੇ ਆਪਦੇ ਮੱਝਾਂ ਦੇ ਬੱਚੇ ਸਾਂਭ ਕੇ ਰੱਖਣੇ ਬਹੁਤ ਜ਼ਰੂਰੀ ਨੇ ਮੇਰੇ ਭਰਾਵੋ। ਪਰਮਾਤਮਾ ਨੇ ਰੋਟੀ ਸਭ ਨੂੰ ਦੇਣੀ ਹੈ, ਹਰ ਇੱਕ ਬੰਦੇ ਨੂੰ। ਬੇਈਮਾਨੇ ਦਾ ਕਮਾ ਕੇ ਖਾ ਲਓ, ਚਾਹੇ ਹੱਕ ਸੱਚ ਦਾ ਕਮਾ ਕੇ ਖਾ ਲਓ, ਸੱਚੀ ਸੁੱਚੀ ਕਿਰਤ ਕਰੋ ਯਾਰ। ਕੁਛ ਨਹੀਂ ਇਸ ਜ਼ਿੰਦਗੀ 'ਚ, ਪਤਾ ਨਹੀਂ ਕਦੋਂ ਮੁੱਕ ਜਾਣਾ। ਆਹ ਰੱਬ ਦਾ ਦਿੱਤਾ ਸਾਰਾ ਕੁਛ, ਇਹਨਾਂ ਮਈਆਂ ਤੋਂ ਕਮਾਇਆ ਸਾਰਾ ਕੁਛ। ਘਰੇ ਖੜੀਆਂ ਨੇ, ਬਾਗਲ ਭਰਿਆ ਖੜਿਆ, ਟਰਾਲੀ, ਟਰੈਕਟਰ, ਗੱਡੀਆਂ, ਮੋਟਰਸਾਈਕਲ, ਰੱਬ ਨੇ ਰੰਗ ਲਾ ਰੱਖੇ ਨੇ, ਸਭ ਕੁਛ ਇਹਨਾਂ ਤੋਂ ਕਮਾਇਆ ਹੈ। ਨਹੀਂ ਛੇ ਕਿੱਲਿਆਂ ਦੇ ਘਰ ਦੀ ਕਬੀਲਦਾਰੀ ਚਲਾਉਣੀ ਬਹੁਤ ਔਖੀ ਹੋ ਜਾਂਦੀ ਹੈ ਵੱਡੇ ਬਾਈ। ਉਹ ਸੱਚੀ ਸੁੱਚੀ ਜਦੋਂ ਤੁਸੀਂ ਕਿਰਤ ਕਰੋਗੇ ਤਾਂ ਰੱਬ ਵੀ ਤੁਹਾਡਾ ਸਾਥ ਦਊਗਾ। ਸਤਿ ਸ਼੍ਰੀ ਅਕਾਲ। ਵੀਡੀਓ ਸ਼ੇਅਰ ਮੇਰਾ ਵੀਰ ਬਣ ਕੇ, ਮੇਰੇ ਭਾਈ ਬਣ ਕੇ ਦੱਬ ਕੇ ਕਰ ਦਿਆ ਕਰੋ, ਤਾਂ ਕਿ ਤੁਹਾਡੇ ਭਾਈ ਦੀ ਚੜ੍ਹਾਈ ਹੋਵੇ। ਜਿੰਨੀ ਕੁ ਚੜ੍ਹਾਈ ਹੋਊਗੀ ਓਨਾ ਕੁ ਮਾਲਕ ਆਪਾਂ ਨੂੰ ਆਪੇ ਦੇਣਾ ਉਸ ਦਾਤੇ ਨੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।